ਦੋ ਹਜ਼ਾਰ ਪੰਦਰਾਂ ਦੇ beadbi ਮਾਮਲੇ ਨੂੰ ਲੈ ਕੇ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਡੇਰਾ ਮੁਖੀ Ram Rahim ਉਹਦੇ ਉੱਤੇ ਕੇਸ ਚਲਾਇਆ ਜਾਊਗਾ। ਸਰਕਾਰ ਕੋਲ ਨਵੇਂ ਸਬੂਤ ਪਹੁੰਚੇ ਨੇ, ਨਵੇਂ ਸੁਰਾਗ ਮਿਲੇ ਨੇ ਸਰਕਾਰ ਨੂੰ, ਤਾਂ ਸੀਐਮ Bhagwant Mann ਨੇ ਵੱਡਾ ਐਲਾਨ ਕਰ ਦਿੱਤਾ ਹੁਣ। ਤਾਂ ਕਿੰਨੀਆਂ ਕੁ ਮੁਸ਼ਕਲਾਂ ਡੇਰਾ ਮੁਖੀ ਦੀਆਂ ਵੱਧ ਸਕਦੀਆਂ ਨੇ, ਇਹਦੇ ਉੱਤੇ ਚਰਚਾ ਕਰਾਂਗੇ ਤੇ ਸਬੂਤ ਕਿਹੜੇ ਨੇ। ਉਧਰ ਕੁੰਵਰ ਵਿਜੇ ਪ੍ਰਤਾਪ ਨੇ ਵੀ ਇਹ ਇਸ ਮਾਮਲੇ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਨੇ, ਖੁਲਾਸੇ ਕੀਤੇ ਨੇ, ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਤੇ ਉਧਰ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਹੈ, ਕਦੋਂ ਕਰਵਾਏ ਜਾਣਗੇ, ਇਹਦੇ ਉੱਤੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਇੱਕ ਪਾਸੇ akalidal ਵਾਲੇ ਜਾਂ ਕਹਿ ਲਈਏ ਕਿ Sukhbir Badal ਹੋਣੀ ਸੁਖਬੀਰ ਡੇਰਾ ਪ੍ਰੇਮੀ ਮੁਖੀ Ram Rahim ਨੂੰ ਬਚਾਉਂਦੇ ਰਹੇ, ਦੂਜੇ ਪਾਸੇ ਹੁਣ Bhagwant Mann ਕਹਿੰਦੇ ਕਿ ਨਵੇਂ ਸੁਰਾਗ ਮਿਲੇ ਨੇ, ਇਹਦੇ ਉੱਤੇ ਕੇਸ ਚਲਾਵਾਂਗੇ। ਕਿਵੇਂ ਦੇਖਦੇ ਹੋ, ਕੀ ਸੁਰਾਗ ਨੇ?
ਚੱਠਾ ਸਾਹਿਬ, ਗੁਰਬਾਣੀ ਦਾ ਫਰਮਾਨ ਹੈ, ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ।
ਹੂੰ
ਜਦੋਂ ਕੋਈ ਗੁਨਾਹ ਕਰਦਾ ਹੈ, ਉਹਦੇ ਜਿੰਨਾ ਮਰਜ਼ੀ ਪਰਦਾ ਪਾ ਲੇ, ਉਹਦਾ ਪਾਪ ਛੁਪਦਾ ਨਹੀਂ ਹੈਗਾ।
ਹੂੰ
ਦੋ ਹਜ਼ਾਰ ਛੇ ਦੇ ਵਿੱਚ Ram Rahim ਡੇਰਾ ਮੁਖੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੁਸ਼ਾਕ ਪਾ ਕੇ ਉਸ ਤਰ੍ਹਾਂ ਅੰਮ੍ਰਿਤ ਛਕਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਕਿ ਸਿੱਖ ਧਰਮ ਦੇ ਵਿੱਚ, ਸਿੱਖ ਭਾਈਚਾਰ, ਸਿੱਖ ਹਿਰਦਿਆਂ ਨੂੰ ਬਹੁਤ ਵੱਡੀ ਸੱਟ ਲੱਗੀ ਤੇ ਉਹਨਾਂ ਦੇ ਖਿਲਾਫ ਦੋ ਹਜ਼ਾਰ ਛੇ ਵਿੱਚ ਬਠਿੰਡਾ ਵਿੱਚ ਐਫ ਆਈ ਆਰ ਦਰਜ ਹੋਈ ਸੀ।
ਜੀ।
ਦਰਜ ਐਫ ਆਈ ਆਰ ਹੋਣ ਤੋਂ ਬਾਅਦ, ਕਿਉਂਕਿ ਸ਼੍ਰੋਮਣੀ akalidal ਜਾਂ ਦੂਜੀਆਂ ਪਾਰਟੀਆਂ ਨੂੰ ਵੋਟਾਂ ਦੀ ਲੋੜ ਪੈਂਦੀ, ਤਾਂ ਵੋਟਾਂ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਾਰਟੀ ਉੱਥੇ ਉਹਨਾਂ ਦੀ ਵੋਟਾਂ ਦੀ ਮਦਦ ਲਈ ਗਈ, ਸਾਨੂੰ ਵੋਟਾਂ ਪਾਓ।
ਜੀ,
ਉਹ ਕਹਿਣ ਲੱਗੇ, ਵੋਟਾਂ ਤੁਹਾਨੂੰ ਕਿੱਦਾਂ ਪਾਈਏ, ਸਾਡੇ ਖਿਲਾਫ ਤਾਂ ਤੁਸੀਂ ਪਰਚਾ ਦਰਜ ਕੀਤਾ ਹੈ, ਸਾਡੇ ਮੁਖੀ ਦੇ ਖਿਲਾਫ ਪਰਚਾ ਦਰਜ ਕੀਤਾ ਹੈ।
ਹੂੰ
ਇਹਨਾਂ ਨੇ ਉਹ ਪਰਚਾ ਦੋ ਹਜ਼ਾਰ ਬਾਰਾਂ ਦੇ ਵਿੱਚ ਸ਼੍ਰੋਮਣੀ akalidal ਦੀ ਸਰਕਾਰ ਟਾਈਮ ਰੱਦ ਕਰ ਦਿੱਤਾ।
ਜੀ।
ਪਰਚਾ ਰੱਦ ਕਰਨ ਤੋਂ ਬਾਅਦ ਉਸ ਦੀ ਮੁਆਫੀ ਦਾ ਮਾਮਲਾ ਸੀਗਾ। ਉਹ ਕਹਿੰਦੇ ਸਾਨੂੰ ਮੁਆਫੀ ਦਿਓ, ਤੇ ਮੁਆਫੀ ਕਹਿੰਦੇ ਤਾਂ ਦਵਾਂਗੇ। ਉਹਨਾਂ ਦੀ ਇੱਕ ਐਮ ਐਸ ਜੀ ਟੂ ਫਿਲਮ ਸੀਗੀ ਇੱਕ, ਜਿਹੜੀ ਕਿ ਸਿੱਖ ਚੱਲਣ ਨਹੀਂ ਸੀ ਦੇ ਰਹੇ ਪੰਜਾਬ ਦੇ ਵਿੱਚ, ਤੇ ਉਹ ਉਹਨਾਂ ਨੇ ਚਲਾਉਣੀ ਸੀਗੀ ਤੇ ਇੱਧਰ ਸ਼੍ਰੋਮਣੀ akalidal ਨੂੰ ਉਹਨਾਂ ਦੀ ਵੋਟਾਂ ਦੀ ਲੋੜ ਸੀਗੀ।
ਹੂੰ ਜੀ
ਇਸ ਲਈ ਉਹਨਾਂ ਨੇ ਆਪਣੇ ਵਿਚੋਲਿਆਂ ਦੇ ਰਾਹੀਂ Ram Rahim ਤੱਕ ਅਪਰੋਚ ਕੀਤੀ। ਪ੍ਰਦੀਪ ਵਰਗੇ ਦੇ ਪਹਿਲਾਂ ਬਿਆਨ ਦੇ ਚੁੱਕੇ ਨੇ, ਉਹਨਾਂ ਨੇ ਇਹਨਾਂ ਦੀ ਸੰਧੀ ਕਰਾਈ ਵੀ ਤੁਸੀਂ ਡੇਰਾ ਮੁਖੀ ਨੂੰ ਮਾਫੀ ਦਵਾ ਦਿਓ, ਅਸੀਂ ਤੁਹਾਡੀ ਫਿਲਮ ਚਲਾ।
ਹੂੰ।
ਤੇ ਉਹ ਡੇਰਾ ਮੁਖੀ ਤੋਂ ਇੱਕ ਚਿੱਠੀ, ਉਹਨੇ ਮੁਆਫੀਨਾਮਾ ਨਹੀਂ ਸੀ ਮੰਗਿਆ, ਹਿੰਦੀ ਵਿੱਚ ਚਿੱਠੀ ਲਿਖੀ ਸੀ, ਪਰ ਉਹ 'ਚ ਮੁਆਫੀ ਦਾ ਲਫ਼ਜ਼ ਨਹੀਂ ਉਹ ਕੀਤਾ ਸੀ ਵੀ ਜੇ ਕੋਈ ਇਸ ਤਰ੍ਹਾਂ ਅੱਗੇ ਮੈਂ ਨਹੀਂ ਕਰਾਂਗਾ। ਲੇਕਿਨ ਇਹਨਾਂ ਨੇ ਉਸ ਦਾ ਮੁਆਫੀ ਸ਼ਬਦ ਲਿਖ ਦਿੱਤਾ ਤੇ ਡੇਰਾ ਮੁਖੀ ਨੇ ਇਸ ਗੱਲ ਨੂੰ ਬੁਰਾ, ਮੈਂ ਮੈਂ ਮੁਆਫੀ ਮੰਗੀ ਉਹ ਕੋਈ। ਫਿਰ ਦੁਬਾਰਾ ਉਹ ਬੰਦੇ ਗਏ ਜੋ ਮੁਆਫੀ ਦਾ, ਉਹ ਫਿਰ ਸੁਖਬੀਰ ਸਿੰਘ ਬਾਦਲ ਨੇ ਦਿੱਲੀ ਆਪਣੀ ਰਿਹਾਇਸ਼ ਦੇ ਉੱਤੇ ਉਹਨਾਂ ਬੰਦਿਆਂ ਨੂੰ ਕਿਹਾ ਕਿ ਤੁਸੀਂ ਬਾਬਾ ਜੀ ਤੋਂ, ਆਪਣੇ ਤੋਂ ਗੁਰੂ ਤੋਂ ਮੁਆਫੀ ਦਾ ਸ਼ਬਦ ਲਿਖਾਓ। ਉਹ ਕਹਿੰਦੇ ਫਿਰ ਤੁਸੀਂ ਕਹਿੰਦੇ ਇੱਧਰ ਜਿਹੜੇ ਸਿੰਘ ਸਾਹਿਬ ਨੇ ਉਹਨਾਂ ਤੋਂ ਮੈਂ ਜੋ ਕਹਾਂਗੀ ਉਹ ਲਿਖਾ ਦਾਂ। ਉਹਨਾਂ ਨੂੰ ਮਾਫ ਕੀਤਾ ਗਿਆ। ਪੰਜ ਸਿੰਘ ਸਾਹਿਬਾਨਾਂ ਨੂੰ ਕੋਠੀ 'ਚ ਬਿਠਾ ਕੇ ਆਪਣੇ ਸੀ ਉਹ ਸੰਧੀ ਕਰਾਈ ਗਈ ਤੇ ਉਸ ਸੰਧੀ ਦੇ ਉੱਤੇ ਫਿਰ ਕਨਫਰਮ ਕਰਨ ਲਈ ਲੋਕਾਂ ਤੱਕ ਵੀ ਜਿਹੜਾ ਇਹ ਸੰਧੀ ਹੋਈ ਹੈ ਜਾਂ ਮਾਫੀਨਾਮਾ ਹੋਇਆ, ਇਹ ਹਿੰਦੂ ਸਿੱਖ ਏਕਤਾ ਨੂੰ ਮੁੱਖ ਰੱਖ ਕੇ ਹੋਈ ਹੈ ਤੇ ਇਹਦੇ ਕਾਰਨ ਲੋਕਾਂ 'ਚ ਬਹੁਤ ਬਵਾਲ ਮਚਿਆ ਅਤੇ ਇਹਦੇ ਵਿਰੋਧ ਦੇ ਵਿੱਚ ਧਰਨੇ ਵੀ ਲੱਗੇ, ਮੁਜ਼ਾਹਰੇ ਵੀ ਹੋਏ। ਦੋ ਸਿੰਘ ਸ਼ਹੀਦ ਬਹਿਬਲ ਕਲਾਂ ਤੇ ਕੋਟ ਕਪੂਰੇ ਦੇ ਵਿੱਚ ਦੋ ਸਿੰਘ ਸ਼ਹੀਦ ਵੀ ਹੋਏ ਅਤੇ ਬਹੁਤ ਕੁਝ ਹੋਇਆ, ਪਰ ਇਹ ਕਾਰਵਾਈ ਕੋਈ ਨਹੀਂ ਸੀ ਹੋਈ। ਉਸ ਟਾਈਮ ਦੇ ਪੁਲਿਸ ਮੁਖੀ ਜੋ ਸਨ, ਜਿਨ੍ਹਾਂ ਨੂੰ ਕਿ ਧੱਕੇ ਦੇ ਨਾਲ ਹੀ ਇੱਕ ਸਿੱਖਾਂ ਦੇ ਜ਼ਾਲਮ ਹੁੰਦੇ ਹੋਏ ਉਹਨਾਂ ਨੂੰ ਡੀਜੀਪੀ ਬਣਾਇਆ ਸੀਗਾ ਤੇ ਉਹਨਾਂ ਦੀ ਸਾਰੀ ਕਾਰਵਾਈ ਸੀ ਅਤੇ ਉਹਦੇ ਵਿੱਚ ਅਕਾਲੀ ਆਗੂਆਂ ਦਾ ਵੀ ਹੱਥ ਸੀਗਾ।
ਹੂੰ
ਤਾਂ ਕੱਲ੍ਹ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਕਿਹਾ ਕਿ ਮੈਂ ਜਿਹੜੀ ਇਨਕੁਆਇਰੀ ਕੀਤੀ ਸੀ ਦੋ ਹਜ਼ਾਰ ਛੇ ਦੇ ਵਿੱਚ, ਜਿਹੜੀ ਮੈਂ ਰਿਪੋਰਟ ਤਿਆਰ ਕੀਤੀ ਸੀ, ਉਹ ਰਿਪੋਰਟ ਦੇ ਵਿੱਚ ਮੈਂ ਕਲੀਅਰ ਲਿਖਿਆ ਸੀ, ਪਰ ਮੇਰੀ ਰਿਪੋਰਟ ਉਹ ਲਈ ਨਹੀਂ ਗਈ। ਜੇ ਉਹ ਰਿਪੋਰਟ ਨੂੰ ਕੱਢਿਆ ਜਾਵੇ ਤਾਂ ਉਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਇਹ ਜਿਹੜੀ ਦੋ ਹਜ਼ਾਰ ਛੇ ਦੀ ਸਕ੍ਰਿਪਟ ਤਿਆਰ ਕੀਤੀ ਸੀਗੀ ਡੇਰਾ ਮੁਖੀ ਨੇ, ਉਹ ਸਵਾਮੀ ਅਗਨੀਵੇਸ਼ ਤੋਂ ਤਿਆਰ ਕਰਾਈ ਸੀ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇਹਦਾ ਖੁਲਾਸਾ ਕੀਤਾ। ਤੇ ਇੱਥੇ ਤੱਕ ਵੀ ਉਹਨਾਂ ਨੇ ਕਿਹਾ ਕਿ ਜੋ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਤਰਲੋਚਨ ਸਿੰਘ ਨੇ, ਉਹਨਾਂ ਨੇ ਵੀ ਗੱਲ ਕਹੀ, ਉਹਨਾਂ ਨੇ ਗਵਾਹੀ ਦੇ ਰੂਪ ਦੇ ਵਿੱਚ ਵੀ ਕਿਹਾ ਸੀਗਾ ਕਿ ਜੋ ਕੁਝ ਵੀ ਹੋਇਆ ਇਹ ਗਲਤ ਹੋਇਆ।
ਜੀ
ਇੱਕ ਐਡੀ ਵੱਡੀ ਗੁਰੂ ਗ੍ਰੰਥ ਸਾਹਿਬ ਦੀ beadbi ਹੋਈ ਹੈ। ਸਾਡੀ ਜਿਹੜੀ ਕੌਮ ਹੈ, ਸਾਡੇ ਲੀਡਰ ਨੇ ਜਿਹੜੇ ਕੁਰਸੀ ਦੇ ਭੁੱਖੇ, ਇਹ ਕੁਰਸੀ ਲਈ ਇੰਨਾ ਕੁਝ ਕਰ ਰਹੇ ਨੇ। ਇਸ ਲਈ ਉਹ ਰਿਪੋਰਟ ਅੱਜ ਜੇ ਵਿਧਾਨ ਸਭਾ ਦੇ ਸਦਨ ਦੇ ਵਿੱਚ ਲਿਆ ਕੇ ਬਹਿਸ ਕਰਾਈ ਜਾਵੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਇਹਦੇ ਨਾਲ Bhagwant Mann ਮੁੱਖ ਮੰਤਰੀ ਨੇ ਕਿਹਾ ਕਿ ਸਾਡੇ ਕੋਲ ਠੋਸ ਪ੍ਰੂਫ ਮਿਲੇ ਨੇ, ਤੇ ਹੁਣ ਬਹੁਤ ਜਲਦੀ ਹੀ ਡੇਰਾ ਮੁਖੀ Ram Rahim ਦੇ ਖਿਲਾਫ ਪਰਚਾ ਦਰਜ ਹੋਊਗਾ ਤੇ ਉਹਨੂੰ ਅਰੈਸਟ ਕੀਤੀ ਜਾਊਗੀ। ਇਹਦੇ ਵਿੱਚ ਜਿਹੜੇ ਅਕਾਲੀ ਲੀਡਰ ਜਿਨ੍ਹਾਂ ਨੂੰ ਅਕਾਲ ਤਖਤ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਦਾ ਨਾਂ ਲਏ ਬਿਨਾਂ ਵੀ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਸੱਚ ਦਾ ਸੱਚ ਤੇ ਝੂਠ ਦਾ ਝੂਠ ਸਾਹਮਣੇ ਆ ਜਾਊਗਾ। ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ ਸੀ ਉਹਨਾਂ ਨੂੰ ਅਕਾਲ ਤਖਤ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ ਤੇ ਉਹ ਮਾਫੀਆਂ ਮੰਗਦੇ ਫਿਰਦੇ ਨੇ। ਇਸ ਲਈ ਇਹ ਜੇ ਰਿਪੋਰਟ ਉਹ ਸਦਨ ਦੇ ਵਿੱਚ, ਵਿਧਾਨ ਸਭਾ ਦੇ ਸਦਨ ਦੇ ਵਿੱਚ ਤਾਂ ਸਾਰਾ ਜਿਹੜੀ ਹੈ ਕਹਾਣੀ ਕਲੀਅਰ ਹੋ ਜਾਏਗੀ।
ਖਾਨਪੁਰ ਸਾਹਿਬ, ਇੱਕ ਪਾਸੇ ਸਮਾਂ ਬਹੁਤ ਲੱਗ ਰਿਹਾ ਕਿਉਂਕਿ ਦੋ ਹਜ਼ਾਰ ਪੰਦਰਾਂ ਦਾ ਮਾਮਲਾ ਜਦੋਂ ਬੇਅਦਬੀ ਹੁੰਦੀ ਹੈ, ਉਸ ਤੋਂ ਬਾਅਦ ਕਿੰਨੇ ਮੁੱਖ ਮੰਤਰੀ ਨੇ, ਚੌਥੇ ਮੁੱਖ ਮੰਤਰੀ ਨੇ ਹੁਣ ਸੀ ਐਮ Bhagwant Mann, ਤਾਂ ਇਹਨਾਂ ਨੇ ਫਿਰ ਕਹਿ ਦਿੱਤਾ ਕਿ ਕੇਸ ਚਲਾਇਆ ਜਾਊਗਾ, ਤਾਂ ਕੇਸ ਲੰਬੇ ਚੱਲਦੇ ਨੇ। ਤੁਸੀਂ ਮੰਨਦੇ ਹੋ ਕਿ ਇਹ ਫਿਰ ਜਿਹੜਾ ਮਾਮਲਾ ਹੈ ਬੇਅਦਬੀ ਵਾਲਾ ਉਹ ਅੱਗੇ ਅੱਗੇ ਜਾਈ ਜਾਂਦਾ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਗੱਲ ਕਹਾਂਗਾ ਕਿ ਸ਼੍ਰੋਮਣੀ akalidal ਜਾਂ ਸ਼੍ਰੋਮਣੀ ਕਮੇਟੀ ਇੱਕ ਪੰਥਕ ਰਾਖੀ ਕਰਨ ਵਾਲੀ ਪਾਰਟੀ ਹੈ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਨੂੰ ਆਜ਼ਾਦ ਕਰਾਉਣ ਲਈ ਮਰਿਆਦਾ ਨੂੰ ਕਾਇਮ ਰਹੇ ਲੱਖਾਂ ਹੀ ਕੁਰਬਾਨੀਆਂ ਦਿੱਤੀਆਂ ਨੇ।
ਹਾਂ।
ਜਦੋਂ ਉਹਦੀ ਪਾਰਟੀ ਸਮੇਂ, ਉਹਦੇ ਰਾਜ ਸਮੇਂ ਹੀ ਇੱਦਾਂ ਦੀ ਕੋਈ ਘਟਨਾ ਵਾਪਰ ਜੇ, ਇੱਦਾਂ ਦਾ ਭਾਣਾ ਬੀਤੇ ਤੇ ਉਹ ਸਰਕਾਰ ਚੁੱਪ ਕਰਕੇ ਬੈਠੀ ਜਾਵੇ, ਇਸ ਤੋਂ ਵੱਡੀ ਸ਼ਰਮ ਦੀ ਜਾਂ ਮਾੜੀ ਗੱਲ ਨਹੀਂ ਹੁੰਦੀ। ਜਿਵੇਂ ਮੈਂ ਪਹਿਲਾਂ ਸ਼ਬਦ ਕਿਹਾ, ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਇੱਕ ਕੁਰਸੀ ਦੀ ਨੀਤੀ ਪਿੱਛੇ ਝੂਠ ਬੋਲਣਾ, ਤੂਫਾਨ ਤੋਲਣੇ, ਗਲਤ ਪ੍ਰਚਾਰ ਕਰਨਾ, ਆਪਣੀ ਕੁਰਸੀ ਨੂੰ ਕਾਇਮ ਰੱਖਣਾ, ਜੋ ਉਸ ਸਮੇਂ ਤੇ ਇਹ ਜੋ ਸੀ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਸਾਡੇ ਧਰਮ ਦਾ ਮਸਲਾ, ਉਹਨਾਂ ਨੇ ਸਿਰਫ ਆਪਣੀ ਇੱਕ ਕੁਰਸੀ ਨੂੰ ਕਾਇਮ ਰੱਖਣ ਲਈ ਉਹ ਸੋਚਿਆ। ਉਹਨਾਂ ਨੇ ਕਿਹਾ ਜੀ ਅਸੀਂ ਕਮਿਸ਼ਨ ਬਣਾਤਾ ਜੀ, ਅਸੀਂ ਕਰਾਂਗੇ। ਐਡਾ ਕਿੱਡਾ ਬੜਾ ਮਸਲਾ ਸੀਗਾ। ਜੇ ਉਸੇ ਟਾਈਮ ਇੱਕ ਇਹ ਕੰਮ ਇੱਕ S H O S H O ਵੀ ਕਰ ਸਕਦਾ, ਇੱਕ ਏ ਐਸ I ਵੀ ਕਰਦਾ। ਜਦੋਂ ਪਰਸਨਲੀ ਐਫ ਆਈ ਆਰ ਦਰਜ ਹੋਈ ਸੀ, ਉਸੇ ਟਾਈਮ ਫੜ ਕੇ ਬੰਦਿਆਂ ਨੂੰ ਹਵਾਲਾ ਦਿੱਤਾ ਹੁੰਦਾ, ਚਾਰ ਪਟੇ ਪਏ ਹੁੰਦੇ, ਆਣ ਮਿਲੋ ਸੱਜਣਾ ਲਿਖਿਆ ਹੁੰਦਾ ਪਟੇ ਦੇ ਉੱਤੇ। ਜਦੋਂ ਆਣ ਮਿਲੋ ਸੱਜਣਾ ਹੁੰਦੇ ਵੱਜਦੇ ਹੁੰਦੇ ਆਪੇ ਸਭ ਕੁਝ ਹੋਣੇ। ਪਰ ਇਹ ਵੋਟਾਂ ਦੀ ਨੀਤੀ ਨੇ ਅਕਾਲੀ ਸਰਕਾਰ ਨੇ ਵੀ ਸਮਾਂ ਲੰਘਾਇਆ। ਉਸ ਤੋਂ ਬਾਅਦ election ਆ ਗਈਆਂ, ਕੈਪਟਨ ਅਮਰਿੰਦਰ ਸਿੰਘ ਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਵੀ ਮੈਂ ਬੇਅਦਬੀ ਦਾ ਜਲਦੀ ਇਨਸਾਫ ਦਵਾਂਗਾ, ਉਹ ਵੀ ਆਪਣਾ ਸਮਾਂ ਲੰਘਾ ਗਿਆ। ਉਸ ਤੋਂ ਬਾਅਦ ਚਰਨਜੀਤ ਚੰਨੀ ਨੇ ਵੀ ਕਿਹਾ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਦਾ ਅੰਦਾਜ਼ਾ ਵੀ ਢਾਈ ਸਾਲ ਨਿਕਲ ਚੁੱਕੇ ਨੇ, ਇਹਨਾਂ ਨੇ ਵੀ ਅੱਜ ਤੱਕ ਕੁਛ ਨਹੀਂ ਕਰਿਆ। ਹੁਣ ਸਿਵਾਏ ਬਿਆਨ ਦੇਣ ਤੋਂ ਬਾਅਦ ਉੱਪਰ ਇਹਨਾਂ ਦੀ ਕੋਈ ਵੀ ਚੀਜ਼ ਸਾਨੂੰ ਨਜ਼ਰ ਹੈ ਨਜ਼ਰ ਨਹੀਂ ਆਉਂਦੀ। ਇਸ ਲਈ ਕੁੰਵਰ ਵਿਜੇ ਪ੍ਰਤਾਪ ਨੇ ਜੋ ਗੱਲ ਕਹੀ ਹੈ ਉਹ ਬਿਲਕੁਲ ਸਹੀ ਹੈ ਕਿ ਇੱਥੇ ਕਹਿੰਦੇ ਇਨਸਾਫ ਮਿਲਣ ਦੀ ਕੋਈ ਆਸ ਨਹੀਂ ਹੈਗੀ। ਜੇ ਆਸ ਹੈ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਹੈ। ਉਹਦੀ ਕਚਹਿਰੀ ਹਰ ਟਾਈਮ ਲੱਗੀ ਰਹਿੰਦੀ ਹੈ। ਉਹ ਕਚਹਿਰੀ ਦੇ ਵਿੱਚ ਹਰ ਇੱਕ ਦੇ ਗੁਣ ਔਗੁਣਾਂ ਨੂੰ ਵਿਚਾਰਿਆ ਜਾਂਦਾ ਹੈ, ਇਨਸਾਫ ਮਿਲੇਗਾ ਹੀ ਮਿਲੇਗਾ। ਇੱਕ ਨੰਬਰ ਇਨਸਾਫ ਤਾਂ ਕਹਿੰਦੇ akalidal ਨੂੰ ਜਿਨ੍ਹਾਂ ਦੇ ਸਮੇਂ ਵਿੱਚ ਬੇਅਦਬੀ ਹੋਈ ਸੀ ਉਹਨਾਂ ਨੂੰ ਮਿਲ ਹੀ ਗਿਆ।
ਹੂੰ
ਜਿਹੜੇ ਕਹਿੰਦੇ ਸੀ ਜਿਹਨੇ ਬੇਅਦਬੀ ਕੀਤੀ ਉਹਦਾ ਕੱਖ ਨਾ ਰਹੇ, ਅੱਜ ਕਿਹੜਾ ਕੱਖ ਰਹਿ ਗਿਆ ਕਿ ਉਹਨਾਂ ਦੇ ਜਿਹੜੀ ਤਿੰਨ ਸੀ, ਤਿੰਨਾਂ ਵਿੱਚੋਂ ਦੋ ਮੈਂਬਰ ਵੀ ਚਲੇ ਗਏ, ਇਕੱਲਾ ਹੀ ਮੈਂਬਰ ਰਹਿ ਗਿਆ।
ਹੂੰ
ਬਾਕੀ ਕਾਂਗਰਸ ਦੀ ਸਰਕਾਰ ਉਦੋਂ ਟੁੱਟੀ ਹੈ, ਬੁਰਾ ਹਾਲ ਹੋਇਆ, ਮੁੜ ਕੇ ਸਰਕਾਰ ਨਹੀਂ ਬਣ ਸਕੀ। ਹੁਣ ਆਮ ਆਦਮੀ ਦੀ ਪਾਰਟੀ ਸਰਕਾਰ ਹੈ, ਅਗਰ ਇਹ ਵੀ ਕੁਝ ਨਹੀਂ ਕਰੂਗੀ ਤਾਂ ਇਹਨਾਂ ਦਾ ਹਸਰ ਵੀ ਉਹ ਪਹਿਲਾਂ ਵਾਲੀਆਂ ਪਾਰਟੀਆਂ ਦੇ ਹੋਊ।
ਖਾਨਪੁਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਕਿ ਜੇ ਕੁੰਵਰ ਵਿਜੇ ਪ੍ਰਤਾਪ ਨਾਲ ਵਾਅਦਾ ਵੀ ਕੀਤਾ ਸੀਗਾ ਕਿ ਇਹਨਾਂ ਨੂੰ ਕੋਈ ਮੰਤਰੀ ਬਣਾਵਾਂਗੇ, ਵੱਡਾ ਅਹੁਦਾ ਦੇਵਾਂਗੇ, ਤਾਂ ਗ੍ਰਹਿ ਮੰਤਰੀ ਜੇ ਬਣਦੇ ਕੁੰਵਰ ਵਿਜੇ ਪ੍ਰਤਾਪ ਤਾਂ ਕੀ ਲੱਗਦਾ ਫਿਰ ਇਹ ਮਸਲਾ ਹੱਲ ਹੋ ਸਕਦਾ ਸੀਗਾ?
ਚੱਠਾ ਸਾਹਿਬ, ਬਿਲਕੁਲ ਹੱਲ ਹੋ ਸਕਦਾ ਸੀ, ਕਿਉਂਕਿ ਸਿਆਸੀ ਲੋਕ ਜਿਹੜਾ ਚੋਰਾਂ ਯਾਰਾਂ ਲੀਡਰਾਂ ਦੇ ਕਸਮਾਂ ਨਾਲ ਵਪਾਰ, ਇਹ ਕਸਮਾਂ ਖਾ ਕੇ ਵਾਅਦੇ ਕਰਕੇ ਮੁੱਕਰ ਜਾਂਦੇ। ਉਸ ਟਾਈਮ ਕੇਜਰੀਵਾਲ ਨੇ ਜਦੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ, ਇਹ ਗੱਲ ਕਹੀ ਸੀ ਕਿ ਸਾਡੇ ਕੋਲ ਇੱਕ ਬਹੁਤ ਆਈ ਪੀ ਐਸ ਪੁਲਿਸ ਅਫਸਰ ਇਮਾਨਦਾਰ ਸਾਡੇ ਕੋਲ ਆ ਗਿਆ, ਜੇਕਰ ਸਾਡੀ ਸਰਕਾਰ ਬਣ ਗਈ ਅਸੀਂ ਹੋਮ ਦਾ ਮਹਿਕਮਾ ਇਹਨਾਂ ਨੂੰ ਦੇਵਾਂਗੇ। ਅੱਜ ਦੇਖ ਲਓ ਵਿਜੇ ਪ੍ਰਤਾਪ ਸਿੰਘ ਦੇ ਹਾਲਾਤ ਕੀ ਨੇ ਕਿ ਉਹਨਾਂ ਨੂੰ ਅੰਮ੍ਰਿਤਸਰ ਵਿੱਚ ਪੁੱਛਿਆ ਵੀ ਨਹੀਂ ਜਾ ਰਿਹਾ। ਕੋਈ ਫੰਕਸ਼ਨ ਹੁੰਦਾ ਮੁੱਖ ਮੰਤਰੀ ਜਾਂ ਕਿਸੇ ਹੋਰ ਮੰਤਰੀ ਦਾ, ਉਹਨਾਂ ਨੂੰ ਬੁਲਾਇਆ ਤੱਕ ਨਹੀਂ ਜਾਂਦਾ ਹੈ। ਤੇ ਉਹ ਇੱਕ ਸੱਚੀ ਗੱਲ ਕਹਿਣ ਦੇ ਆਦੀ ਨੇ ਤੇ ਸੱਚ ਤੇ ਭਰੋਸਾ ਇਹਨਾਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਭਰੋਸਾ ਹੈ। ਉਹਨਾਂ ਨੇ ਖੁੱਲ੍ਹ ਕੇ ਗੱਲ ਆਪਣੀ ਸਰਕਾਰ, ਇੱਕ ਬਹੁਤ ਵੱਡੀ ਗੱਲ ਹੈ ਕਿ ਆਪਣੀ ਸਰਕਾਰ ਦੇ ਖਿਲਾਫ ਗੱਲ ਕਹਿਣੀ, ਸੱਚੀ ਗੱਲ ਕਹਿਣੀ, ਝੂਠੀ ਗੱਲ ਨਹੀਂ, ਸੱਚੀ ਗੱਲ ਕਹਿਣੀ, ਲੇਕਿਨ ਉਹਨੂੰ ਔਨ ਗੈਲਿਆ ਕੀਤਾ ਜਾ ਰਿਹਾ ਹੈ। ਕੱਲ੍ਹ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਆਪਣੇ ਭਾਸ਼ਣ ਦੇ ਵਿੱਚ ਖੁੱਲ੍ਹ ਕੇ ਗੱਲ ਕਹੀ ਹੈ, ਜੇ ਉਹ ਰਿਪੋਰਟ ਅੱਗੇ ਆ ਜਾਏ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਉਹਨਾਂ ਨੂੰ ਜ਼ਰੂਰ ਮੰਤਰੀ ਬਣਾਉਣਾ ਚਾਹੀਦਾ ਸੀ। ਹਰ ਕੋਈ ਸਮਾਂ ਆਊਗਾ ਕਿ ਅਜਿਹੇ ਜਿਹੇ ਸੱਚੇ ਸੁੱਚੇ ਬੰਦੇ ਅੱਗੇ ਆ ਕੇ ਆਪਣੇ ਇਨਸਾਫ ਦੇ ਸਕਣ।
ਬਿਲਕੁਲ, ਤਾਂ ਦੇਖਣਾ ਹੋਏਗਾ ਕਿ ਹੁਣ ਮੁਕੱਦਮਾ ਕਿਸ ਤਰੀਕੇ ਨਾਲ ਚੱਲਦਾ ਹੈ, ਕਦੋਂ ਜਿਹੜਾ ਐਫ ਆਈ ਆਰ ਹੁੰਦੀ ਹੈ। ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ, ਜਿਹੜੀ ਗੱਲ ਮੁੱਦਾ ਉੱਠਿਆ ਕਿ ਪਾਰਟੀ ਚੋਣ ਨਿਸ਼ਾਨ ਤੋਂ ਜੇਕਰ ਪੰਚਾਇਤੀ ਚੋਣਾਂ ਨੇ ਜਿਹੜੀਆਂ ਉਹ ਪਾਰਟੀ ਚੋਣ ਨਿਸ਼ਾਨ ਦੇ ਵਿੱਚ ਹੋਣਗੇ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਚੱਠਾ ਸਾਹਿਬ, ਪੰਚਾਇਤੀ ਚੋਣਾਂ ਦਾ ਸਮਾਂ ਲੰਘ ਚੁੱਕਿਆ, ਕਿਉਂਕਿ ਪੰਜ ਸਾਲ ਦਾ ਜਿਹੜਾ ਪੀਰੀਅਡ ਸੀ ਉਹਨੂੰ ਕੋਈ ਛੇ ਮਹੀਨੇ ਤੋਂ ਉੱਤੇ ਸਮਾਂ ਹੋਇਆ। ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਪੰਤਾਲੀ ਗ੍ਰਾਮ ਪੰਚਾਇਤਾਂ ਤੇ ਉਹਨਾਂ ਦਾ election ਹੈ ਜਿਹੜਾ ਡਿਊ ਹੈ। ਅੱਜ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਸੋਧ ਕੀਤੀ ਜਾ ਰਹੀ ਹੈ, ਜਿਹੜਾ panchayat ਐਕਟ ਬਿੱਲ ਉੱਨੀ ਸੌ ਚੁਰਾਨਵੇਂ ਦੀ ਧਾਰਾ ਚਾਰ ਸੀ, ਉਹਨੂੰ ਅਮੈਂਡਮੈਂਟ ਕਰਕੇ ਨਵਾਂ ਕਾਨੂੰਨ ਦੋ ਹਜ਼ਾਰ ਚੌਵੀ ਜਿਹੜਾ ਹੈ ਪਾਸ ਕੀਤਾ ਗਿਆ। ਇਸ ਐਕਟ ਤਹਿਤ ਕੋਈ ਵੀ ਬੰਦਾ ਜਿਹੜਾ ਹੈ ਉਹ ਪਾਰਟੀ ਦੇ ਨਿਸ਼ਾਨ ਤੇ election ਨਹੀਂ ਲੜੂਗਾ।
ਹੂੰ ਹੂੰ ਹੂੰ
ਜਿੱਦਾਂ ਪਹਿਲਾਂ ਕਿਹਾ ਸੀ ਇਹ ਕਾਂਗਰਸ ਦਾ ਉਮੀਦਵਾਰ ਹੈ, ਇਹ akalidal ਦਾ ਉਮੀਦਵਾਰ ਹੈ, ਇਹ ਬੀਜੇਪੀ ਦਾ ਉਮੀਦਵਾਰ, ਮਤਲਬ ਆਪਣੀ ਆਪਣੀ ਪਾਰਟੀ ਦੇ ਨਿਸ਼ਾਨ ਹੁੰਦੇ ਸੀ। ਉਹਦੇ ਵਿੱਚ ਪਾਰ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਹੁੰਦੀ ਸੀ, ਲੜਾਈਆਂ ਝਗੜੇ ਹੁੰਦੇ ਸਨ ਇੱਕ ਦੂਜੇ ਦੇ ਉੱਤੇ, ਮਤਲਬ ਪਾਰਟੀ ਦਾ ਸਵਾਲ ਹੋਇਆ। ਦੂਜਾ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਚਾਲੀ ਚਾਲੀ ਪੈਂਤੀ ਪੈਂਤੀ ਤੀਹ ਤੀਹ ਲੱਖ ਰੁਪਈਆ ਖਰਚ ਕਰਕੇ sarpanch ਬਣਦੇ ਨੇ, ਉਹ ਪਿੰਡ ਦਾ ਕੀ ਸੁਧਾਰਨਗੇ? ਪਹਿਲਾਂ ਤਾਂ ਉਹ ਆਪਣੇ ਪੈਸੇ ਇਕੱਠੇ ਕਰਨਗੇ। ਇਸ ਲਈ ਜੇ ਪੰਚਾਇਤਾਂ ਸਰਬਸੰਮਤੀ ਨਾਲ ਚੋਣ ਚੁਣਦੀਆਂ ਨੇ ਤਾਂ ਉਸ panchayat ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਊ, ਤੇ ਗ੍ਰਾਂਟ ਤੋਂ ਬਿਨਾਂ ਉਸ ਪਿੰਡ ਦੇ ਵਿੱਚ ਸਕੂਲ ਅਪ ਜੇ ਸਕੂਲ ਨਹੀਂ ਹੈ ਪ੍ਰਾਇਮਰੀ ਸਕੂਲ, ਪ੍ਰਾਇਮਰੀ ਸਕੂਲ ਖੋਲ੍ਹਿਆ ਜਾਊ।
ਹੂੰ
ਜੇ ਜੇ ਪ੍ਰਾਇਮਰੀ ਤੋਂ ਅਪਗ੍ਰੇਡ ਕਰਨਾ ਤਾਂ ਮਿਡਲ ਕੀਤਾ ਜਾਊ, ਜੇ ਮਿਡਲ ਪਹਿਲਾਂ ਚੱਲ ਰਿਹਾ ਤਾਂ ਉਹਨੂੰ ਹਾਈ ਕੀਤਾ ਜਾਊ, ਜੇਕਰ ਪਿੰਡ ਦੀ ਮੰਗ ਹੋਊਗੀ।
ਹੂੰ
ਦੂਜਾ
ਸਟੇਡੀਅਮ,
ਹਸਪਤਾਲ, ਡਿਸਪੈਂਸਰੀਆਂ, ਕੋਈ ਇੱਦਾਂ ਦੀ ਜਿਹੜੀਆਂ ਸਹੂਲਤਾਂ ਉਹ ਪਿੰਡ ਨੂੰ ਦਿੱਤੀਆਂ ਜਾਣਗੀਆਂ।
ਹੂੰ
ਫਿਰ ਉਸ ਤੋਂ ਬਾਅਦ ਬੱਚਿਆਂ ਨੂੰ ਖੇਡਣ ਵਾਸਤੇ ਸੀ ਜਿਹੜੇ ਉਹ ਗਰਾਊਂਡ ਜਾਂ ਵਧੀਆ ਉਹ ਬਣਾਏ ਜਾਣਗੇ। ਬਹੁਤ ਅੱਛੀ ਤਜਵੀਜ਼ ਹੈ, ਪਰ ਇਹ ਚੋਣਾਂ ਆ ਜਿਹੜੀ ਹੁਣ ਹਰਿਆਣਾ ਵਿਧਾਨ ਸਭਾ ਦੀ ਚੋਣਾਂ ਆ ਰਹੀਆਂ ਨੇ ਪੰਜ ਅਕਤੂਬਰ ਨੂੰ, ਉਸ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਉਹਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋਊਗੀ, ਕਿਉਂਕਿ ਸਰਕਾਰ ਸਾਰੀ ਹੁਣ ਇਹਨਾਂ ਜਿਮਨੀ ਚੋਣਾਂ ਦੇ ਵਿੱਚ, ਕਿ ਉੱਥੇ ਜਿਮਨੀ ਚੋਣ ਨਹੀਂ ਪੈਂਦਾ, ਅੰਬਾਲੇ ਵਿੱਚ ਤਾਂ ਜਨਰਲ ਚੋਣ ਹੈ ਕਿਉਂਕਿ ਉਹਨਾਂ ਦੇ ਪੰਜ ਸਾਲ ਪੂਰੇ ਹੋਏ, ਪੰਜਾਬ ਦੇ ਵਿੱਚ ਕੋਈ ਜਿਮਨੀ ਚੋਣਾਂ ਨੇ ਜਿਹੜੀਆਂ ਉਹ ਹੋਣੀਆਂ ਨੇ। ਇਸ ਕਰਕੇ ਅੰਦਰ ਖਾਤੇ ਸਰਕਾਰ ਤਿਆਰੀ ਦੇ ਵਿੱਚ ਹੈ ਤੇ ਬਹੁਤ ਜਲਦੀ ਚੋਣਾਂ ਕਰਾਈਆਂ ਜਾਣਗੀਆਂ। ਇਹਦਾ ਕੱਲ੍ਹ panchayat ਮੰਤਰੀ ਲਾਲ ਸਿੰਘ ਭੁੱਲਰ ਨੇ ਵਿਧਾਨ ਸਭਾ ਦੇ ਵਿੱਚ ਬਿਆਨ ਵਿੱਚ ਕਿਹਾ ਚੋਣਾਂ ਨਿਰਪੱਖ ਹੋਣਗੀਆਂ ਅਤੇ ਜਿਸ ਤਰ੍ਹਾਂ ਪਹਿਲਾਂ ਵਾਰਡਬੰਦੀ ਹੁੰਦੀ ਸੀ, ਵਾਰਡਬੰਦੀ ਨਹੀਂ ਹੋਏਗੀ, ਓਪਨ ਚੋਣ, ਕੋਈ ਮੈਂਬਰ ਖੜਾ ਹੋ ਸਕਦਾ, ਉਹ ਪਿੰਡ ਦੇ ਕਿਸੇ ਵੀ ਮੁਹੱਲੇ ਦੇ ਵਿੱਚੋਂ ਕਿਸੇ ਵੀ ਫਿਰਕੇ ਦੀ ਵੋਟ ਲੈਂਦਾ। ਇਹ ਨਹੀਂ ਕਿ ਪਹਿਲਾਂ ਜਿਵੇਂ ਵਾਰਡਬੰਦੀ ਹੁੰਦੀ ਸੀ, ਵਾਰਡਬੰਦੀ ਵੀ ਉਦੋਂ ਪਾਰਟੀਬਾਜ਼ੀ ਕਰਕੇ ਹੁੰਦੇ ਸੀ, ਪਤਾ ਲੱਗਦਾ ਸੀ ਵੀ ਅੱਜ ਸਰਕਾਰ ਉੱਪਰ ਕਾਂਗਰਸ ਦੀ ਹੈ, ਉਹਨੇ ਆਪਣੇ ਕਾਂਗਰਸ ਦਾ ਬੰਦਾ ਬਣਾਉਣਾ, ਉਹਦੇ ਕਹੇ ਤੋਂ ਵਾਰਡਬੰਦੀ ਵੀ ਆਹ ਇੰਨੇ ਘਰ ਇੱਧਰ ਪਾ ਦੇ, ਇੱਧਰ ਇੱਧਰ ਕਰਦੇ, ਇੰਨੇ ਇੱਧਰ ਕਰਦੇ। ਇਹਦੇ ਨਾਲ ਵੀ ਪਿੰਡ ਦੀ ਡਿਵੈਲਪਮੈਂਟ ਨਹੀਂ ਸੀ ਹੁੰਦੀ ਤੇ ਹਰ ਬੰਦਾ ਆਪਣੀ ਆਪਣੀ ਖਿੱਚ ਕਰਦਾ ਸੀ। ਹੁਣ ਜਿਹੜਾ ਵੀ ਜਿੱਦਾਂ sarpanch ਸਾਰੇ ਪਿੰਡ ਦਾ ਇੱਕ ਕੈਂਡੀਡੇਟ ਹੁੰਦਾ, ਇਸੇ ਤਰ੍ਹਾਂ ਮੈਂਬਰ panchayat ਵੀ ਖੁੱਲ੍ਹੇ ਲੜਨਗੇ, ਜਿਹਨੂੰ ਵੱਧ ਵੋਟਾਂ ਮਿਲਣਗੀਆਂ ਉਹ sarpanch ਬਣ ਜਾਊ।
ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਬਹੁਤ ਸਾਰੇ ਅਜਿਹੇ ਪਿੰਡ ਹੈਗੇ ਨੇ ਜਿੱਥੇ ਸਕੂਲ ਵੀ ਨਹੀਂ ਹੈਗੇ, ਸਟੇਡੀਅਮ ਜਾਂ ਹਸਪਤਾਲ ਦੀ ਵੀ ਦਿੱਕਤ ਹੈ, ਪਰ ਜੇ ਸਰਬਸੰਮਤੀ ਨਾਲ panchayat ਚੁਣਦੀ ਚੁਣੀ ਜਾਂਦੀ ਹੈ ਤਾਂ ਹੀ ਫਿਰ ਇਹ ਸਹੂਲਤਾਂ ਨੇ ਉਹਨਾਂ ਨੂੰ ਮਿਲ ਸਕਣਗੀਆਂ। ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਬਹੁਤ ਧੰਨਵਾਦ ਚੱਕਦਾ ਤੁਹਾਡਾ ਵੀ ਧੰਨਵਾਦ, ਸਰੋਤਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਾਨੂੰ ਅੱਗੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਹਨਾਂ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।